ਪੰਜਾਬ ਵਿੱਚ ਵਧਦੀਆਂ ਗੈਂਗਵਾਰ ਦੀਆਂ ਘਟਨਾਵਾਂ ਨੂੰ ਦੇਖਦੇ ਹੋਏ ਹੁਣ ਸੂਬਾ ਸਰਕਾਰ ਵੱਲੋਂ ਮਹਾਰਾਸ਼ਟਰ ਦੀ ਤਰਜ਼ ਤੇ ਮਕੋਕਾ ਕਾਨੂੰਨ ਲਾਗੂ ਕਰਨ ਦੀ ਚਰਚਾ ਹੈ। ਇਸ ਕਾਨੂੰਨ ਦੇ ਬਾਰੇ ਆਮ ਆਦਮੀ ਪਾਰਟੀ ਕੀ ਸੋਧੀ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਭਗਵੰਤ। ਇਹ ਜੋ ਮਹਾਰਾਸ਼ਟਰ ਦੀ ਤਰਜ਼ ਤੇ ਪੰਜਾਬ ਦੇ ਵਿੱਚ ਪਕੋਕਾ ਕਾਨੂੰਨ ਗੈਂਗਸਟਰ ਨੂੰ ਰੋਕਣ ਦੇ ਲਈ ਸਰਕਾਰ ਲਿਆਉਣ ਦੀ ਤਿਆਰੀ 'ਚ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇੱਕ ਪਾਸੇ ਤਾਂ ਮੁੱਖ ਮੰਤਰੀ ਬਾਦਲ ਸਾਹਿਬ ਔਰ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਪੰਜਾਬ ਬਹੁਤ ਸ਼ਾਂਤੀਪੂਰਵਕ ਸਟੇਟ ਹੈ, ਪੰਜਾਬ 'ਚ ਕੋਈ ਇਸ ਤਰ੍ਹਾਂ ਦੀ ਅਮਨ ਕਾਨੂੰਨ ਦੀ ਸਥਿਤੀ ਜਿਹੜੇ ਖਤਰੇ 'ਚ ਨਹੀਂ। ਦੂਜੇ ਪਾਸੇ ਇਸ ਤਰ੍ਹਾਂ ਦੇ ਕਾਨੂੰਨ ਆ ਰਹੇ ਨੇ ਕਿ ਗੈਂਗਸਟਰ ਵੱਧ ਗਏ ਜੀ, ਤੇ ਦੂਜੇ ਜੇ ਕੋਈ ਕਹਿੰਦਾ ਕਿ ਸੀਬੀਆਈ ਤੋਂ ਫਲਾਨੇ ਮਾਮਲੇ ਜਾਂਚ ਕਰਾਓ ਤਾਂ ਪੰਜਾਬ ਸਰਕਾਰ ਦਾ ਜਵਾਬ ਹੁੰਦਾ ਕਿ ਨਹੀਂ ਜੀ, ਪੰਜਾਬ ਪੁਲਿਸ ਜਾਂਚ ਕਰਨ ਦੇ ਕਾਬਿਲ ਹੈ। ਜੇ ਪੰਜਾਬ ਪੁਲਿਸ ਇੰਨੀ ਕਾਬਿਲ ਹੁੰਦੀ ਤਾਂ ਫਿਰ ਮਕੋਕਾ ਪਕੋਕਾ ਲਿਆਉਣ ਦੀ ਕੀ ਲੋੜ ਸੀ? ਅੱਜ ਇੱਕੀ ਇੱਕੀ ਸਾਲ ਦੇ, ਬਾਈ ਬਾਈ ਸਾਲ ਦੇ ਸਾਡੇ ਨੌਜਵਾਨ ਬੱਚੇ ਪਿਸਤੌਲ ਨਾਲ ਇੱਕ ਦੂਜੇ ਨਾਲ ਗੋਲੀਆਂ ਚੱਲ ਰਹੀਆਂ, ਹਰ ਰੋਜ਼ ਗੈਂਗਸਟਰ ਮਰ ਰਹੇ ਨੇ, ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਜਿਹੜੇ ਉਹ ਚਲਾ ਰਹੇ ਨੇ, ਤੇ ਉਹਨਾਂ ਨੂੰ ਮਕੋਕਾ ਪਕੋਕਾ ਲਿਆ ਕੇ ਮੈਨੂੰ ਲੱਗਦਾ ਕਿ ਇਹਨਾਂ ਕਾਨੂੰਨਾਂ ਦੀ ਵੀ ਰਾਜਨੀਤਿਕ ਦੁਰਵਰਤੋਂ ਕਰਨਗੇ ਹੁਣ। ਸੋ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਕੋਈ ਨਸ਼ਾ ਨਹੀਂ, ਇਹ ਆਮ ਆਦਮੀ ਪਾਰਟੀ ਵਾਲੇ ਐਵੇਂ ਬਦਨਾਮ ਕਰਦੇ ਨੇ, ਪੰਜਾਬ ਦੇ ਵਿੱਚ ਕੋਈ ਨਸ਼ਾ ਨਹੀਂ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਦੇਸ਼ ਦਾ ਪਹਿਲਾ ਨਸ਼ਾ ਮੁਕਤੀ ਕੇਂਦਰ ਖੋਲ੍ਹਿਆ ਗਿਆ ਸਿਰਫ ਕੁੜੀਆਂ ਵਾਸਤੇ। ਕੁੜੀਆਂ ਵਾਸਤੇ ਕਾਲਜ ਸੁਣੇ ਸੀ, ਕੁੜੀਆਂ ਵਾਸਤੇ ਸਕੂਲ ਸੁਣੇ ਸੀ, ਠੀਕ ਹੈ ਨਾ, ਕੁੜੀਆਂ ਵਾਸਤੇ ਨਸ਼ਾ ਮੁਕਤੀ ਕੇਂਦਰ। ਤੇ ਦੂਜੇ ਪਾਸੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਦਾ ਜਿਹੜਾ ਨਵਾਂ ਫਾਰਮ ਆਇਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਤੁਹਾਡਾ ਡਰੱਗ ਟੈਸਟ ਕੀਤਾ ਜਾਊਗਾ। ਦੇਸ਼ ਦੇ ਵਿੱਚ ਜਦੋਂ ਫੌਜ ਦੇ ਵਿੱਚ ਭਰਤੀ ਹੁੰਦੀ ਹੈ, ਸਿਰਫ ਪੰਜਾਬੀਆਂ ਵਾਸਤੇ ਡਰੱਗ ਟੈਸਟ ਜਿਹੜਾ ਉਹ ਉਹ ਜ਼ਰੂਰੀ ਹੈ। ਤਾਂ ਫਿਰ ਇਹ ਪੰਜਾਬ ਸਰਕਾਰ ਮੰਨਦੀ ਕਿਉਂ ਨਹੀਂ? ਇੱਕ ਪਾਸੇ ਸਾਡੇ ਜਿਹੜੇ ਬਾਪ ਨੇ, ਬਦਨਸੀਬ ਬਾਪ ਕਹੂੰਗਾ ਮੈਂ, ਉਹ ਆਪਣੇ ਅਠਾਈ ਸਾਲ ਦੇ ਬੇਟੇ ਦੇ ਕੱਫਣ ਦੇ ਉੱਤੇ ਮੈਮੋਰੰਡਮ ਲਿਖਦੇ ਨੇ ਕਿ ਸਾਡਾ ਮੁੰਡਾ ਵੀ ਲੱਖਾਂ ਦੇ ਵਿੱਚ ਚਲਾ ਗਿਆ, ਕਿਰਪਾ ਕਰਕੇ ਹੁਣ ਤਾਂ ਪੰਜਾਬ ਸਰਕਾਰ ਨੂੰ ਕਹਿ ਦਿਓ ਕਿ ਉਹ ਮੰਨ ਲੈਣ ਕਿ ਪੰਜਾਬ 'ਚ ਨਸ਼ੇ ਨੇ।
ਜੇ ਕਾਨੂੰਨ ਆਉਂਦਾ ਆ, ਆਮ ਆਦਮੀ ਪਾਰਟੀ ਇਹਦਾ ਪ੍ਰੋਟੈਸਟ ਕਰੇਗੀ ਇਸ ਖਿਲਾਫ?
ਨਹੀਂ, ਪਹਿਲਾਂ ਤਾਂ ਕਾਨੂੰਨ ਪੜ੍ਹਦੇ ਹਾਂ ਕਿ ਕੀ ਹੈ ਉਹਦੇ 'ਚ। ਕਾਨੂੰਨਾਂ ਕਾਨੂੰਨ ਤਾਂ ਪਹਿਲਾਂ ਵੀ ਬਹੁਤ ਨੇ, ਲਾਗੂ ਹੋ ਗਏ ਜੀ। ਕਾਨੂੰਨ ਤਾਂ ਪਹਿਲਾਂ ਵੀ ਬਹੁਤ ਨੇ ਜੀ, ਉਹ ਲਾਗੂ ਨਹੀਂ ਹੁੰਦੇ। ਸੋ ਇਸ ਕਰਕੇ ਇਹ ਇਸ ਤਰ੍ਹਾਂ ਦੇ ਕਾਨੂੰਨ ਲਿਆ ਕੇ ਇਹ ਸ਼ਾਇਦ ਦਹਿਸ਼ਤ ਪਾਉਣਾ ਚਾਹੁੰਦੇ ਨੇ ਜਾਂ ਫਿਰ ਇਹਦੀ ਰਾਜਨੀਤਿਕ ਦੁਰਵਰਤੋਂ ਕਰਨਾ ਚਾਹੁੰਦੇ ਨੇ।
ਜੋ ਕਾਨੂੰਨ ਵਿਵਸਥਾ ਹੈ ਪੰਜਾਬ ਪੰਜਾਬ ਜਾ ਕਿੱਧਰ ਨੂੰ ਰਿਹਾ ਹੈਗਾ?
ਇਹ ਤਾਂ ਜੀ ਦੇਖੋ ਲੋਕ ਦੱਸਣਗੇ ਹੁਣ ਦੋ ਹਜ਼ਾਰ ਸਤਾਰਾਂ 'ਚ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ।
ਲਾਅ ਐਂਡ ਆਰਡਰ ਪੰਜਾਬ 'ਚ ਖਰਾਬ ਹੈ।
ਲਾਅ ਐਂਡ ਆਰਡਰ ਜਿੱਥੇ ਚਾਰ ਚਾਰ ਕਿਲੋਮੀਟਰ ਨਾ ਕੋਈ ਧਰਮ ਦਾ ਪ੍ਰਚਾਰਕ ਸੇਫ ਹੈ, ਨਾ ਗੁਰੂ ਗ੍ਰੰਥ ਸਾਹਿਬ ਸੇਫ ਹੈ। ਅੱਜ ਤੱਕ ਕੋਈ ਬੰਦਾ ਹੀ ਨਹੀਂ ਫੜਿਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਬੇਅਦਬੀ ਹੋਈ ਸੀ, ਅੱਜ ਤੱਕ ਕੋਈ ਬੰਦਾ ਹੀ ਨਹੀਂ ਫੜਿਆ ਗਿਆ। ਫਿਰ ਜਿਹੜੀ ਸੰਗਤ ਸੀ ਕੀਰਤਨ ਕਰਦੀ, ਉਹਦੇ ਤੇ ਅੰਨਾ ਅੰਨ੍ਹੇਵਾਹ ਗੋਲੀਆਂ ਚਲਾਤੀਆਂ ਤੇ ਪੁਲਿਸ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਅਣਪਛਾਤੇ ਪੁਲਿਸ ਵਾਲੇ ਕਦੇ ਪੁਲਿਸ ਵੀ ਅਣਪਛਾਤੀ ਹੁੰਦੀ ਹੈ? ਇੱਕ ਇੱਕ ਕਾਰਤੂਸ ਦਾ ਹਿਸਾਬ ਦੇਣਾ ਪੈਂਦਾ ਜੀ। ਕੌਣ ਚਲਾ ਗਿਆ ਗੋਲੀਆਂ ਫਿਰ? ਮਤਲਬ ਹਜੇ ਤੱਕ ਪੰਜਾਬ ਪੁਲਿਸ ਨੂੰ ਇਹ ਪਤਾ ਨਹੀਂ ਕਿ ਅਣਪਛਾਤੇ ਪੁਲਿਸ ਵਾਲੇ ਸੀ, ਕੋਈ ਗੋਲੀਆਂ ਚਲਾ ਗਏ। ਆਹ ਤਾਂ ਪੰਜਾਬ ਪੁਲਿਸ ਦੀ ਹਾਲਤ ਹੈ। ਇਹਦਾ ਮਤਲਬ ਗ੍ਰਹਿ ਮੰਤਰਾਲੇ ਦਾ, ਹੋਮ ਮਿਨਿਸਟਰ ਦਾ, ਸੁਖਬੀਰ ਸਿੰਘ ਬਾਦਲ ਦਾ ਜਿਹੜਾ ਉਹ ਉਹ ਕੰਟਰੋਲ ਪੰਜਾਬ ਦੀ ਜਿਹੜੀ ਸਰਕਾਰ ਤੋਂ ਉੱਠ ਚੁੱਕਿਆ, ਬਾਦਲ ਸਾਹਿਬ ਦਾ ਵੀ। ਤੇ ਇੱਥੇ ਲੋਕ ਕਿਸਮਤ ਤੇ ਛੱਡੇ ਹੋਏ ਨੇ, ਕੋਈ ਕਿਤੇ ਗੋਲੀਆਂ ਚਲਾਈ ਜਾਂਦਾ, ਕੋਈ ਕਿਤੇ ਗੋਲੀਆਂ ਚਲਾਈ ਜਾਂਦਾ।
ਇਹ ਸਨ Bhagwant Maan, ਜਿਸ ਤਰੀਕੇ ਨਾਲ ਕਿਹਾ ਕਿ ਅਗਰ ਇਹ ਨਵਾਂ ਕਾਨੂੰਨ ਪੰਜਾਬ ਦੇ ਵਿੱਚ ਆਉਂਦਾ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਦਾ ਜਿਹੜਾ ਕਾਨੂੰਨ ਵਿਵਸਥਾ ਹੈ, ਉਹ ਉਹਦੀ ਦੁਰਵਰਤੋਂ ਕਿਤੇ ਨਾ ਕਿਤੇ ਹੋ ਸਕਦੀ ਹੈ ਇਸ ਕਾਨੂੰਨ ਦੇ ਜ਼ਰੀਏ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।